ਲਾਈਵ ਦੇ ਵਿੱਚ। ਤੇ ਕਿਸਾਨ ਭਰਾਵੋ, ਅੱਜ ਆਪਾਂ ਜਿਸ ਵਿਸ਼ੇ ਤੇ ਗੱਲਬਾਤ ਕਰਨੀ ਹੈ, ਉਹ ਵਿਸ਼ਾ ਮੈਂ ਹੈਡਿੰਗ ਦੇ ਵਿੱਚ ਲਿਖ ਹੀ ਦਿੱਤਾ ਹੈ ਕਿ ਜਿਹੜੀ ਆਪਣੀ ਹਾੜੀ ਦੀ ਫਸਲ ਕਣਕ ਆ, ਤਕਰੀਬਨ ਪੰਜਾਬ ਦੇ ਵਿੱਚ ਕਿਸਾਨਾਂ ਨੇ ਉਸ ਦੀ ਕਟਾਈ ਕਰ ਲਈ ਹੈ ਤੇ ਮੰਡੀਆਂ ਦੇ ਵਿੱਚ ਕਈ ਕਿਸਾਨ ਵੀਰਾਂ ਨੇ ਆਪਣੀ ਕਣਕ ਵੇਚ ਦਿੱਤੀ ਹੈ, ਕਈ ਵੇਚ ਰਹੇ ਹਨ। ਸੋ ਦੋਸਤੋ, ਉਸ ਤੋਂ ਬਾਅਦ ਗੱਲ ਕੀ ਆਉਂਦੀ ਹੈ, ਸੱਥਾਂ ਦੇ ਵਿੱਚ ਗੱਲ ਕਿਹੜੀ ਚੱਲਦੀ ਹੈ? ਉਹ ਇਹ ਚੱਲਦੀ ਹੈ ਕਿ ਕਣਕ ਦਾ ਝਾੜ ਕਿੰਨਾ ਨਿਕਲਿਆ। ਸੋ ਦੋਸਤੋ, ਨਾਲ ਦੀ ਨਾਲ ਵੀਡੀਓ ਦੇ ਨਾਲ ਜੁੜੇ ਜਾਇਓ ਤੇ ਨਾਲ ਦੀ ਨਾਲ ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪੋ ਆਪਣਾ ਕਣਕ ਦਾ ਜੋ ਝਾੜ ਆ ਕਿੰਨਾ ਨਿਕਲਿਆ, ਉਹ ਵੀ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ। ਸੋ ਦੋਸਤੋ, ਹੁਣ ਮੰਡੀਆਂ ਦੇ ਵਿੱਚੋਂ ਜਦੋਂ ਕਿਸਾਨ ਵੀਰ ਕਣਕ ਵੇਚ ਕੇ ਸੱਥਾਂ ਦੇ ਵਿੱਚ ਜਿਹੜੀ ਗੱਲ ਚੱਲਦੀ ਹੈ ਵੀ ਕਣਕ ਦਾ ਝਾੜ ਕਿੰਨਾ ਨਿਕਲਿਆ, ਕੋਈ ਕਹਿੰਦਾ ਜੀ ਮੇਰਾ ਕਣਕ ਦਾ ਝਾੜ ਸੱਠ ਮਣ ਨਿਕਲਿਆ, ਕੋਈ ਕਹਿੰਦਾ ਜੀ ਮੇਰਾ ਕਣਕ ਦਾ ਝਾੜ ਆ ਜਿਹੜਾ ਉਹ ਸੱਤਰ ਮਣ ਨਿਕਲਿਆ, ਪਰ ਕਈ ਮੇਰੇ ਵਰਗੇ ਵੀ ਹਨ ਜਿਨ੍ਹਾਂ ਦਾ ਕਣਕ ਦਾ ਝਾੜ ਚਾਲੀ ਜਾਂ ਪੰਤਾਲੀ ਮਣ ਵੀ ਨਿਕਲਿਆ ਹੋ। ਸੋ ਦੋਸਤੋ, ਜਿਹੜਾ ਮੇਨ ਪੁਆਇੰਟ ਆ ਜਿਸ ਤੇ ਆਪਾਂ ਗੱਲ ਕਰਨੀ ਆ, ਉਹ ਇਹ ਹੈ ਬਈ ਜੇ ਤਾਂ ਸਾਨੂੰ ਮਾਣ ਤਾਂ ਹੋਣਾ ਚਾਹੀਦਾ ਬਈ ਜੇ ਅਸੀਂ ਕੁਦਰਤੀ ਤਰੀਕੇ ਨਾਲ ਬਿਨਾਂ ਰੇਹਾਂ ਸਪਰੇਹਾਂ ਜਾਂ ਘੱਟ ਵਰਤੋਂ ਕਰਕੇ ਅਸੀਂ ਇਹ ਝਾੜ ਕੱਢਿਆ ਹੋਵੇ ਤਾਂ ਅਸੀਂ ਮਾਣ ਮਹਿਸੂਸ ਕਰੀਏ। ਇਸ ਚੀਜ਼ ਦਾ ਕਾਹਦਾ ਮਾਣ? ਅਸੀਂ ਗੱਲ ਕਾਰਪੋਰੇਟ ਘਰਾਣਿਆਂ ਦੀ ਕਰਦੇ ਆ, ਸਾਡੇ ਕਿਸਾਨ ਵੀਰ ਬਾਰਡਰਾਂ ਤੇ ਬੈਠੇ ਆਪਦੀਆਂ ਮੰਗਾਂ ਦੀ ਖਾਤਰ। ਪਰ ਦੋਸਤੋ, ਇਹ ਝਾੜ ਐਵੇਂ ਨਹੀਂ ਨਿਕਲਿਆ। ਇਸ ਝਾੜ ਦੇ ਪਿੱਛੇ ਕਾਰਨ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲਈ ਖਤਰਨਾਕ ਆ, ਕਿਉਂਕਿ ਦੋਸਤੋ ਜਦੋਂ ਵੀ ਸਾਡੇ ਕਿਸਾਨ ਭਰਾ, ਜਿਹੜੀ ਧਰਤੀ ਆ ਸਾਡੀ, ਧਰਤੀ ਦੇ ਵਿੱਚ ਬੜਾ ਰਹਿੰਦ ਖੂੰਹਦ ਜੋ ਦਵਾਈਆਂ ਵਾਲੇ ਆ ਸਾਨੂੰ ਬੜੇ ਤਰ੍ਹਾਂ ਦੇ ਪ੍ਰੋਡਕਟ ਦਿੰਦੇ ਆ ਜੀ, ਇਹਦੇ ਨਾਲ ਕਣਕ ਭਰੇਗੀ, ਆਹ ਤੁਸੀਂ ਇਸਤੇਮਾਲ ਕਰੋ ਪ੍ਰੋਡਕਟ, ਇਹਦੇ ਨਾਲ ਕਣਕ ਦਾ ਦਾਣਾ ਮੋਟਾ ਹੋਵੇਗਾ, ਆਹ ਪ੍ਰੋਡਕਟ ਇਸਤੇਮਾਲ ਕਰੋ, ਇਹਦੇ ਨਾਲ ਕਣਕ ਦੇ ਦਾਣੇ ਦਾ ਵਜ਼ਨ ਵਧੇਗਾ। ਤੇ ਦੋਸਤੋ, ਅਸੀਂ ਰੇਹਾਂ ਸਪਰੇਹਾਂ ਪਤਾ ਨਹੀਂ ਕਿੰਨੀਆਂ ਕੀਤੀਆਂ ਹੋਣਗੀਆਂ, ਮੈਂ ਗੱਲ ਇੱਧਰਲੇ ਮਾਲਵੇ ਬੈਲਟ ਦੀ ਜੇ ਕਰਾਂ, ਮੋਗੇ ਇਲਾਕੇ ਦੀ, ਤਾਂ ਤਕਰੀਬਨ ਇੱਥੇ ਘੱਟੋ ਘੱਟ ਕਈ ਕਿਸਾਨ ਇਹੋ ਜਿਹੇ ਵੀ ਹੈਗੇ ਆ ਜਿਹੜੇ ਯੂਰੀਆ ਹੀ ਪੰਜ ਪੰਜ ਛੇ ਛੇ ਬੋਰੀਆਂ ਕਣਕ ਤੇ ਹੀ ਪਾ ਦਿੰਦੇ ਆ, ਤੇ ਨਾਲ ਕਈ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਸਾਨੂੰ ਕੰਪਨੀਆਂ ਵਾਲੇ ਦਿੰਦੇ ਆ, ਉਹ ਅਸੀਂ ਇਸਤੇਮਾਲ ਕਰੀ ਜਾਂਦੇ। ਲੜਾਈ ਸਾਡੀ ਕਾਰਪੋਰੇਟ ਘਰਾਣਿਆਂ ਨਾਲ ਆ, ਤੇ ਉਹਨਾਂ ਤੋਂ ਸਮਾਨ ਲੈ ਲੈ ਕੇ ਅਸੀਂ ਆਪਦੇ ਧਰਤੀ ਤੇ ਆਪਦੇ ਜ਼ਮੀਨਾਂ ਦੇ ਵਿੱਚ ਪਾਈ ਜਾਂਦੇ ਆ ਤੇ ਧਰਤੀ ਨੂੰ ਕਰੀ ਜਾਂਦੇ ਆ ਖਰਾਬ। ਤੇ ਅਸੀਂ ਕਹਿੰਦੇ ਜੀ ਸਾਡਾ ਸੱਤਰ ਮਣ, ਜੇ ਸੱਤਰ ਮਣ ਕੱਢ ਕੇ ਮੁੜ ਪੈਸੇ ਫੇਰ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਦੇਣੇ ਆ, ਤੇ ਇਹਦੇ ਨਾਲੋਂ ਦਸ ਮਣ ਘੱਟ ਕੱਢ ਲਓ, ਸਗੋਂ ਉਹ ਪੈਸਾ ਉਹਨਾਂ ਨੂੰ ਤਾਂ ਨਾ ਜਾਵੇ। ਥੋੜ੍ਹਾ ਕੁ ਇਸ ਵਿਸ਼ੇ ਤੇ ਸੋਚਣ ਤੇ ਵਿਚਾਰ ਦੀ ਲੋੜ ਆ ਸਾਨੂੰ, ਕਿਉਂਕਿ ਦੋਸਤੋ ਆਉਣ ਵਾਲੇ ਸਮੇਂ ਦੇ ਵਿੱਚ ਧਰਤੀ ਤਾਂ ਜਮਾਂ ਖਰਾਬ ਹੋਈ ਜਾ ਰਹੀ ਹੈ। ਇਹ ਘਟਣ ਵਾਲਾ ਕੰਮ ਨਹੀਂ, ਇਹ ਤਾਂ ਵਧੀ ਜਾਣਾ। ਜਿੰਨਾ ਕੁਝ ਐਤਕੀ ਤੁਸੀਂ ਪਾਇਆ, ਜੇ ਅਗਲੀ ਵਾਰ ਇੰਨਾ ਕੁਝ ਨਾ ਪਾਇਆ ਤਾਂ ਤੁਹਾਡਾ ਝਾੜ ਹੋ ਸਕਦਾ ਸੱਤਰ ਤੋਂ ਚਾਲੀ ਤੇ ਆ ਜੇ। ਇਸੇ ਲਈ ਤੁਸੀਂ ਕੋਸ਼ਿਸ਼ ਕਰਨੀ ਵੱਧ ਪਾਉਣ ਦੀ। ਸੋ ਕੁਝ ਹੀ ਦਿਨ ਪਹਿਲਾਂ ਪੇਪਰ ਤੇ ਛਪਿਆ ਵਾ ਕਿ ਜਿਹੜੇ ਬਾਹਰਲੇ ਮੁਲਕ ਆ, ਉਹਨਾਂ ਨੇ ਭਾਰਤ ਦੀਆਂ ਜਿਹੜੀਆਂ ਸਬਜ਼ੀਆਂ ਸੀ ਉਹਨਾਂ ਤੇ ਰੋਕ ਲਾ ਦਿੱਤੀ। ਉਸ ਦਾ ਕਾਰਨ ਕੀ ਸੀ ਕਿ ਜਿਹੜੀਆਂ ਆਪਣੀਆਂ ਸਬਜ਼ੀਆਂ ਬਾਹਰਲੇ ਮੁਲਕਾਂ ਦੇ ਵਿੱਚ ਗਈਆਂ ਸੀ, ਉਹਨਾਂ ਦੇ ਵਿੱਚ ਜ਼ਹਿਰਾਂ ਦੀ ਮਾਤਰਾ ਜ਼ਿਆਦਾ ਸੀ, ਕਿਉਂਕਿ ਉਹਨਾਂ ਮੁਲਕਾਂ ਦੇ ਵਿੱਚ ਉਹ ਚੈੱਕ ਕਰ ਲੈਂਦੇ ਆ ਵੀ ਕਿੰਨੀ ਜ਼ਹਿਰ ਪਾਈ, ਸੋ ਸਾਡੀਆਂ ਸਬਜ਼ੀਆਂ ਵਾਪਸ ਆ ਗਈਆਂ। ਸੋ ਦੱਸਦੇ ਆ ਵੀ ਦੋ ਹਜ਼ਾਰ ਤੀਹ ਤੱਕ ਦੋਸਤੋ, ਜਿਵੇਂ ਹੁਣ ਅਸੀਂ ਮੰਡੀਆਂ ਦੇ ਵਿੱਚ ਕਣਕ ਜਾਂ ਝੋਨਾ ਲੈ ਕੇ ਆਉਂਦੇ ਆ, ਤੇ ਜਦੋਂ ਸਾਡੀ ਮੰਡੀ ਦੇ ਵਿੱਚ ਟਰਾਲੀ ਐਂਟਰ ਹੁੰਦੀ ਆ, ਉਹਦੇ ਅਧਿਕਾਰੀਆਂ ਦੇ ਕੋਲ ਇੱਕ ਮਸ਼ੀਨ ਆ ਜਿਹੜੀ ਨਮੀ ਚੈੱਕ ਕਰਦੀ ਆ, ਭਾਵੇਂ ਕਣਕ ਹੋਵੇ ਤੇ ਭਾਵੇਂ ਝੋਨਾ ਹੋਵੇ, ਉਹ ਦੱਸ ਦਿੰਦੀ ਵੀ ਇਹਦੇ ਵਿੱਚ ਇੰਨੀ ਨਮੀ ਆ, ਤੇ ਸਰਕਾਰ ਵੱਲੋਂ ਨਮੀ ਤੈਅ ਕੀਤੀ ਜਾਂਦੀ ਹੈ ਕਿ ਇੰਨੀ ਨਮੀ ਤੱਕ ਇਹ ਫਸਲ ਖਰੀਦ ਖਰੀਦੀ ਜਾਵੇਗੀ। ਦੋ ਹਜ਼ਾਰ ਤੀਹ ਤੱਕ ਦੋਸਤੋ ਜਦੋਂ ਅਸੀਂ ਮੰਡੀ ਦੇ ਵਿੱਚ ਆਪਣੀ ਫਸਲ ਵੇਚਣ ਜਾਇਆ ਕਰਾਂਗੇ, ਤਾਂ ਉੱਥੇ ਫਿਰ ਅਧਿਕਾਰੀ ਇੱਕ ਮਸ਼ੀਨ ਲੈ ਕੇ ਬੈਠੇ ਹੋਇਆ ਕਰਨਗੇ, ਤੇ ਉਹ ਮਸ਼ੀਨ ਦੇ ਵਿੱਚ ਜਦੋਂ ਸਾਡੀ ਕਣਕ ਜਾਂ ਝੋਨਾ ਜਾਂ ਕੋਈ ਫਸਲ ਹੋਇਆ ਕਰੇਗੀ, ਉਸਦੇ ਦਾਣੇ ਨੂੰ ਉਸ ਮਸ਼ੀਨ ਦੇ ਵਿੱਚ ਪਾਇਆ ਜਾਇਆ ਕਰੇਗਾ, ਤਾਂ ਉਹ ਮਸ਼ੀਨ ਦੱਸ ਦਿਆ ਕਰੇਗੀ ਕਿ ਇਸ ਦੇ ਵਿੱਚ ਇੰਨਾ ਜ਼ਹਿਰ ਆ, ਇਸ ਦੇ ਵਿੱਚ ਇੰਨੀ ਯੂਰੀਆ ਦੀ ਮਾਤਰਾ ਵਾ। ਸੋ ਉਦੋਂ ਤੈਅ ਹੋਵੇਗਾ ਵੀ ਇੱਥੋਂ ਤੱਕ ਅਸੀਂ ਖਰੀਦਾਂਗੇ ਤੇ ਜੇ ਇਸ ਤੋਂ ਉੱਪਰ ਆ ਤਾਂ ਅਸੀਂ ਇਹ ਫਸਲ ਨਹੀਂ ਖਰੀਦਣੀ।
ਸੋ ਦੋਸਤੋ, ਉਦੋਂ ਤੱਕ ਬਹੁਤ ਪਾਣੀ ਸਿਰ ਉੱਪਰ ਦੀ ਲੰਘ ਚੁੱਕਿਆ ਹੋਵੇਗਾ ਤੇ ਅਸੀਂ ਕਰ ਕੁਝ ਨਹੀਂ ਪਾਵਾਂਗੇ। ਸੋ ਵੇਲਾ ਹੁਣ ਹੀ ਆ ਜੇ ਅਸੀਂ ਸੰਭਲ ਜਾਈਏ। ਮੁੜ ਮੈਂ ਆਉ ਨਹੀਂ ਕਹਿੰਦਾ ਵੀ ਕੁਦਰਤੀ ਤਰੀਕੇ ਨਾਲ ਤੁਸੀਂ ਇੱਕਦਮ ਹੀ ਛੱਡ ਦਿਓ ਸਾਰਾ ਕੁਝ ਪਾਉਣਾ ਤੇ ਇਦਾਂ ਹੀ ਫਸਲ ਹੋ ਜੂ, ਪਰ ਤੁਸੀਂ ਹਰ ਵਾਰ ਯੂਰੀਆ ਦੀ ਬੋਰੀ ਇੱਕ ਵਧਾਉਣ ਨਾਲੋਂ ਅੱਧੀ ਬੋਰੀ ਘਟਾ ਲਓ। ਨਾਲ ਹੀ ਕੀ ਕਰੋ, ਜਿਵੇਂ ਹੁਣ ਕਣਕ ਆ, ਕਣਕ ਵੱਢ ਲਈ, ਤੂੜੀ ਬਣ ਗਈ, ਉਸ ਤੋਂ ਬਾਅਦ ਜੰਤਰ ਵਗੈਰਾ, ਮੂੰਗੀ ਦੀ ਫਸਲ ਆ, ਮੂੰਗੀ ਬੀਜ ਲਓ। ਮੂੰਗੀ ਦੇ ਵਧੀਆ ਮੌਸਮ ਨਾ ਮੀਂਹ ਪਿਆ ਤਾਂ ਮੂੰਗੀ ਚਾਰ ਪੈਸੇ ਵੀ ਦੇ ਜਾਏਗੀ। ਉਸ ਤੋਂ ਬਾਅਦ ਉਸ ਨੂੰ ਖੇਤ ਦੇ ਵਿੱਚ ਵਾਹ ਦਿੱਤਾ ਜਾਵੇਗਾ ਤੇ ਝੋਨਾ ਲਗਾ ਦਿੱਤਾ ਜਾਵੇ ਤੇ ਉਸ ਦੀ ਖਾਦ ਬਹੁਤ ਵਧੀਆ ਬਣੇਗੀ। ਸੋ ਜੰਤਰ ਬੀਜ ਲਓ। ਸੋ ਸਾਨੂੰ ਹੌਲੀ ਹੌਲੀ ਮੁੜ ਦੇਸੀ ਰੇਹ, ਡੰਗਰ ਡੰਗਰਾਂ ਦਾ ਗੋਬਰ ਆ ਜੋ ਦੇਸੀ ਰੇਹ ਖਾਦ, ਉਹ ਪਾਈ ਜਾਵੇ। ਸੋ ਦੋਸਤੋ, ਮੇਰਾ ਕਹਿਣ ਦਾ ਮਤਲਬ ਇਹ ਆ ਬਈ ਜੇ ਆਪਾਂ ਦਸ ਪੰਦਰਾਂ ਮਣ ਵੱਧ ਕੱਢ ਕੇ ਉਹ ਦਸ ਮਣ ਪੰਦਰਾਂ ਮਣ ਦੇ ਪੈਸੇ ਬਣਾ ਲਓ ਜੀ, ਤੇ ਉਹਨਾਂ ਤੁਸੀਂ ਆਪਣੀ ਵੀ ਉਹ ਦਵਾਈਆਂ ਵਾਲਿਆਂ ਦੀ ਚੱਕ ਲਓ, ਰੇਹਾਂ ਸਪਰੇਆਂ ਵਾਲਿਆਂ ਦੀ ਚੱਕ ਲਓ, ਜਿਹਨਾਂ ਨੇ ਤੋਂ ਪ੍ਰੋਡਕਟ ਪਵਾਏ ਆ ਉਹ ਚੱਕ ਲਓ, ਓਨੇ ਪੈਸੇ ਉਹਨਾਂ ਨੂੰ ਦੇ ਦੇਣੇ ਆ। ਤੇ ਜੇ ਆਪਾਂ ਉਹੀ ਪੈਸੇ ਉਹਨਾਂ ਨੂੰ ਦੇਣ ਦੀ ਬਜਾਏ ਉਹਨਾਂ ਹੀ ਦਸ ਮਣ ਘੱਟ ਦੇ ਸਬਰ ਕਰ ਲਈਏ ਤੇ ਚੀਜ਼ ਤਾਂ ਚੰਗੀ ਕੁਆਲਿਟੀ ਪੈਦਾ ਕਰ ਲਈਏ, ਕਿਉਂਕਿ ਦੋਸਤੋ ਰੋਟੀ ਆ, ਕਣਕ ਆ, ਅਸੀਂ ਮੰਡੀ ਦੇ ਵਿੱਚ ਵੇਚੀ ਆ, ਦੁਨੀਆ ਕਿੱਡੀ ਵੱਡੀ ਆ, ਹਰ ਇੱਕ ਇਨਸਾਨ ਨੇ ਖਾਣੀ ਆ। ਤੇ ਜੇ ਆਪਾਂ ਕੁਦਰਤ ਦੇ ਨਿਯਮ ਤੋਂ ਤਾਂ ਫਿਰ ਬਾਹਰ ਆਪਾਂ, ਕਿਉਂਕਿ ਹਰ ਇੱਕ ਨੇ ਖਾਣੀ ਆ, ਤੇ ਆਪਾਂ ਚੰਗੀ ਚੀਜ਼ ਹੀ ਦੇਈਏ ਖਾਣ ਨੂੰ ਯਾਰ। ਕਿਉਂ ਜ਼ਹਿਰਾਂ ਫਿਰ ਲੋਕਾਂ ਦੇ ਸਰੀਰਾਂ ਦੇ ਵਿੱਚ ਭੇਜੀ ਜਾ ਰਹੇ ਆ? ਕਿਉਂ ਇਹ ਪਾਪ ਕਮਾ ਰਹੇ ਆ? ਬਚੀਏ ਆਪਾਂ। ਜੇ ਉਹ ਕੁਦਰਤ ਕਹਿੰਦੀ ਆ, ਉਸ ਦੇ ਨਿਯਮ ਦੇ ਵਿੱਚ ਰਹਿ ਕੇ ਆਪਾਂ ਆਪਣੀ ਜਿਹੜੀ ਇਹ ਖੇਤੀਬਾੜੀ ਆ ਉਹ ਕਰੀਏ ਤਾਂ ਉਹਦਾ ਸਕੂਨ ਜ਼ਿਆਦੇ ਮਿਲਣਾ। ਬਲਕਿ ਆਹ ਜਿਹੜਾ ਆਪਣਾ ਸਕੂਨ ਆ ਬਈ ਸੱਤਰ ਮਣ ਆ ਜਾਂ ਸੱਠ ਮਣ ਆ ਜਾਂ ਪਝੱਤਰ ਮਣ ਆ, ਇਹ ਬਹੁਤਾ ਸਕੂਨ ਲੰਮਾ ਸਮਾਂ ਵਾਲਾ ਨਹੀਂਗਾ, ਤੇ ਉਹ ਸਕੂਨ ਸਾਡਾ ਲੰਮੇ ਸਮੇਂ ਵਾਲਾ ਹੋਵੇਗਾ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੇ ਤਾਂ ਤੁਸੀਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਨਾਲ ਹੀ ਕਮੈਂਟਾਂ ਦੇ ਵਿੱਚ ਆਪਣੀ ਕਣਕ ਦਾ ਝਾੜ ਵੀ ਦੱਸ ਦਿਓ। ਕੋਈ ਗੱਲ ਨਹੀਂ, ਚਾਰ ਦਿਨ ਦੀ ਖੁਸ਼ੀ ਤਾਂ ਮਨਾਓ, ਵੇਖੀ ਜਾਏਗਾ ਜਦੋਂ ਦੋ ਹਜ਼ਾਰ ਤੀਹ ਆਵੇਗਾ। ਕਈ ਤਾਂ ਇਦਾਂ ਹੀ ਕਹਿ ਦਿੰਦੇ, ਦੇਖੀ ਜਾਊ ਜਦੋਂ ਉਹ ਸਮਾਂ ਆਊ, ਉਹ ਦੇਖੀ ਜਾਊ ਉਹ ਸਮਾਂ ਆਊਗਾ। ਨਹੀਂ, ਅੱਜ ਅੱਜ ਹੀ ਸਾਡੇ ਕਿਸਾਨ ਨੂੰ ਸੰਭਲਣ ਦੀ ਲੋੜ ਆ। ਸੋ ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਅੱਗੇ ਹੋਰ ਵੀ ਇਸ ਪੇਜ ਤੇ ਤਾਜ਼ੀਆਂ ਤੇ ਨਵੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਪੇਜ ਨੂੰ ਲਾਈਕ ਵੀ ਕਰਿਓ, ਫੋਲੋ ਵੀ ਕਰਿਓ। ਸੋ ਤੁਸੀਂ ਵੀਡੀਓ ਦੇਖੀ, ਧੰਨਵਾਦ।